ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ, ਉਹ ਪਿੰਡ ਜਦੀਪਾ ਪਿੰਡ ਦੇ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕਰੇ ਕਿ ਬਾਰ-ਬਾਰ ਕੀਤਾ ਆਪਣਾ ਘਰ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੜਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਇਹ ਦੂਜਾ ਸੂਆ ਸੂਈ ਆ ਵੀਰੇ, ਤੜਕੇ ਸਵੇਰ ਪੰਜ ਵਜੇ।
ਹੂੰ ਠੀਕ ਆ।
ਬੱਚੇ ਨੂੰ ਉਹਨੇ ਵੀਰੇ ਜਨਮ ਦਿੱਤਾ।
ਹੂੰ
ਜੇਰ ਇਹਦੀ ਅੱਠ ਵਜੇ ਪੀਕ ਪੈ ਗਈ ਸੀ।
ਠੀਕ ਆ, ਜੇਰ
ਕੰਪਲੀਟ ਹੋ ਗਈ, ਗਾਰੰਟੀ ਹੋ ਜੇਰ ਦੀ ਆਪਣੀ।
ਠੀਕ ਆ ਬਾਈ।
ਠੀਕ ਹੈ ਨਾ ਗੱਲ?
ਹੂੰ ਹੂੰ
ਦੂਜਾ ਸੂਆ ਪਲੂਣ ਦਾ ਵੀਰੇ ਪੰਦਰਾਂ ਕਿਲੋ ਦੁੱਧ ਦਿੱਤਾ ਵੀਰੇ।
ਹੂੰ
ਕਹਿਣ ਨੂੰ ਵੀਹ ਬਾਈ ਗਈ ਹਮ ਕੋਈ ਫਾਇਦਾ ਨਹੀਂ।
ਹੂੰ ਠੀਕ ਹੈ।
ਚੋਣ ਚਵਾ ਇੱਕ ਨੰਬਰ ਆ, ਪੰਦਰਾਂ ਪੰਦਰਾਂ ਕਿਲੋ ਦਾ ਵੱਟ ਤੇ ਪਿਆ, ਚੰਗੀ ਸੇਵਾ ਹੋ ਗਈ, ਦੋ ਕਿਲੋ ਵੱਧ ਵੀ ਦੇ ਦੂਗੀ।
ਹੂੰ ਹੂੰ ਠੀਕ ਆ ਬਾਈ। ਕੱਦ ਵੱਡ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗਏ ਤੇ ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਪੂਰਾ ਤਾਰਾ ਦੇਖੋ, ਐਰ ਸ਼ਹਿਰ ਨਾਲ ਅਟੈਚ ਆ।
ਹਾਂ ਵੀਰੇ, ਐਰ ਸ਼ਹਿਰ ਤੇ ਜਰਸੀ ਦਾ ਮਿਕਸ ਆ ਬਾਈ। ਹਾਂ, ਐਰ ਸ਼ਹਿਰ ਤੇ ਜਰਸੀ ਨਾਲ।
ਠੀਕ ਆ, ਐਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਬਈ।
ਹੂੰ
ਚਵਾਈ ਕਿਵੇਂ ਦੀ ਫਿਰ?
ਚੁਆਈ ਦਾ ਵੀਰੇ ਕੋਕਾ ਹੀ ਹੈ, ਟੱਚ ਵੀ ਨਾ ਕਰੇ ਥਣਾ ਥਣਾ ਦੀ ਆਪਣੀ ਓਕੇ ਹੋਊਗੀ।
ਠੀਕ ਆ। ਹੂੰ ਠੀਕ ਆ।
ਅਗਲਾ ਆਪਦੀ ਦੇਖ ਕੇ ਲੈ ਕੇ ਜਾਵੇ, ਇੱਥੇ ਜੋ ਮਰਜ਼ੀ ਕਰੇ ਬਾਈ, ਜੋ ਗੇਟੋਂ ਬਾਹਰ ਅਗਲੇ ਦੀ ਆ ਉਹ।
ਹੂੰ ਹੂੰ ਬਹੁਤ ਠੀਕ ਆ।
ਠੀਕ ਹੈ ਨਾ ਗੱਲ?
ਹੂੰ
ਕਿਉਂਕਿ ਵੀਰੇ ਨਾ ਲਾਂਭਾ ਲੈਣਾ ਨਾ ਦੇਣਾ, ਆਪਣੀ ਲਈ ਵੀ ਆ।
ਹੂੰ
ਮੈਂ ਤੈਨੂੰ ਐਵੇਂ ਕਹਾਂ ਮੇਰੀ ਰਿਸ਼ਤੇਦਾਰੀ ਜਾਂ ਮਾਸੀ ਦੀ ਕੁੜੀ ਕੋਲੋਂ ਇਹ ਕੋਈ ਇਹੋ ਜਿਹਾ ਚੱਕਰ ਨਹੀਂ ਬਾਈ, ਸਾਡੀ ਲਈ ਵੀ ਹੈਗੀ।
ਹੂੰ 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 ਠੀਕ ਆ।
ਠੀਕ ਹੈ ਨਾ ਗੱਲ? ਬੱਚਾ ਲਾ ਲੇ, ਧਾਰਾ ਮਾਰ ਲੇ, ਓਕੇ ਹੋਊਗੀ ਗਾਂ।
ਹੂੰ ਹੂੰ ਆਰਡਰ ਬੜਾ ਕਮਾਲ ਦਾ, ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ।
ਹਾਂ,
ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਆ, ਨਾੜਾ ਨੂੜਾ ਚੰਗੀਆਂ ਤੇ ਸੂਈ ਸਵਾਈ ਆ।
ਚੁਆਈ ਜੋ ਇੱਕ ਨੰਬਰ ਹੋਊਗੀ ਯਾਰ।
ਲੈ ਬਾਈ ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ। ਬੱਚਾ ਬੱਚਾ ਹਨਾ,
ਮਗਰ ਵੀਰੇ ਬੱਚਾ ਯਾਰ, ਡਾਕਟਰ ਯਾਰ ਬੰਦਾ ਯਾਦ ਹੀ ਕਰੂ।
ਲੈ ਚਵਾਈ ਬੜੀ ਚੰਗੀ ਹੈ ਨਾ, ਚੋਣ ਬੜਾ ਚੰਗਾ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਆ ਹਨਾ।
ਚੋਣ ਦਾ ਬਈ ਟੱਚ ਵੀ ਨਾ ਕਰੇ ਬੰਦਾ ਯਾਰ।
ਹੂੰ ਸਹੀ ਗੱਲ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਹੂੰ ਚਵਾਈ ਹੂੰ ਤਾਂ ਵੀ ਕੋਈ ਚੱਕਰ ਨਹੀਂ ਹੈ।
ਇਹਨੇ ਕੀ ਕਹਿਣਾ ਬਾਈ ਯਾਰ, ਨਿਆਣਾ ਲਾਉਣਾ ਲਾ ਲੇ, ਨਹੀਂ ਲਾਉਣਾ ਕੋਈ ਚੱਕਰ ਹੀ ਨਹੀਂ ਬਾਈ ਯਾਰ। ਹਾਂ, ਮਗਰ ਬੱਚਾ ਹੈਗਾ ਬਾਈ, ਚੋਣ ਜਾਣ ਦਾ ਇੱਕ ਨੰਬਰ ਹੋਊ, ਅਗਲਾ ਉਹਦੀ ਦੇਖ ਕੇ ਲੈ ਕੇ ਆਵੇ।
ਠੀਕ ਆ ਬਾਈ। ਹੂੰ ਠੀਕ ਆ, ਠੀਕ ਆ।
ਨਿਆਣਾ ਲਾਉਣਾ ਲਾ ਸਕਦਾ, ਨਹੀਂ ਕੋਈ ਚੱਕਰ ਨਹੀਂ, ਆਪਾਂ ਕਿਤੇ ਲਾ ਵੀ ਲੈਣੇ ਨਹੀਂ ਵੀ ਹੈਗਾ।
ਮੁੱਲ ਕੀ ਇਹਦੇ ਤੇ?
ਮੁੱਲ ਜੇ ਤਾਂ ਡਾਕਟਰ ਮੁੱਲ ਹੀ ਕਰਾਉਣਾ ਪੈਂਹਠ ਛਿਆਹਠ ਹਜ਼ਾਰ ਜਿਹੜਾ ਮਰਜ਼ੀ ਕਰਾ ਲਾ।
ਹੂੰ ਹੂੰ
ਸੱਠ ਚੋਂ ਵੀਰੇ ਛੋੜ ਹੋਊ ਹਜ਼ਾਰ ਰੁਪਈਆ, ਪੰਜਾਹ ਬਵੰਜਾ ਵਾਲਾ ਆਪਾਂ ਨੂੰ ਫੋਨ ਨਾ ਲਾਵੇ ਬਾਈ।
ਠੀਕ ਆ, ਬਹੁਤ ਠੀਕ।
ਮੁੱਲ ਸਾਡਾ ਉਨਾ ਹੀ ਕਰਿਆ ਹੁੰਦਾ ਜਿਹੜਾ ਲੈਣਾ।
ਲੈਣ ਦੇਣ ਵਾਲਾ।
ਠੀਕ ਆ, ਐਵੇਂ ਮੁੜ ਕੇ ਅਗਲਾ ਹਵਾ ਡਾਂਗਾ ਮਾਰੀ ਜਾਂਦਾ, ਉਹ ਚੀਜ਼ ਦਾ ਫਾਇਦਾ ਕੋਈ ਨਹੀਂ ਬਾਈ।
ਹੂੰ ਹੂੰ
ਇਹ ਜਦੋਂ ਦੁੱਧ ਤੇ ਆਈ ਉਦੋਂ ਬਣ ਕੇ ਉਤਰੂਗੀ ਬੱਚੀ।
ਸਹੀ ਗੱਲ ਆ ਬਾਈ।
ਹਾਂਜੀ,
ਅੱਗੇ ਭਰਾ ਦੋ ਨੰਬਰ ਕਿਹੜਾ ਸੂਆ ਬਾਈ?
ਡਾਕਟਰ ਵੀਰੇ ਤੀਜਾ ਸੂਆ, ਕਹਿਣ ਨੂੰ ਦੂਜਾ ਕਹਿ ਕੇ ਵੇਚ ਲਾ, ਕੋਈ ਫਾਇਦਾ ਨਹੀਂ।
ਹੂੰ ਹੂੰ ਠੀਕ ਆ।
ਤੀਜਾ ਸੂਆ ਬਾਈ, ਸਹੀ ਡੇਟਾਂ ਇਹਦੀਆਂ ਬਾਈ ਤੇਈ ਤਰੀਕ ਦੀਆਂ।
ਹੂੰ ਠੀਕ ਆ।
ਠੀਕ ਆ, ਭਾਗਾਂ ਵਾਲੀ ਠੰਡੀ ਸੀਲ ਇੰਨੀ ਆ, ਹਜੇ ਬਲ ਢਿੱਲਾਂ ਬਹੁਤ ਆ, ਜਾਨ ਜੂਨ ਬਹੁਤ ਆ ਬੈੜ ਚ, ਬਹੁਤ ਬਲੀ ਵੀ ਬਾਈ, ਖੁੱਲੀ ਫਿਰਦੀ ਆਈ ਆ ਇਹ।
ਹੂੰ ਹੂੰ ਪਲੀ ਵੀ ਬਹੁਤ ਆ ਨਾ, ਪਲੀ ਵੀ ਫੁੱਲ ਆ। ਠੀਕ ਆ।
ਠੀਕ ਹੈ ਨਾ ਗੱਲ, ਰੱਸੇ ਰੁੱਸੇ ਦਾ ਵੀ ਖੜਾ ਕਲਾਂ ਦੀ ਔਲੀ ਔਲੀ ਕਰਦੀ ਆ, ਖੁੱਲੀ ਫਿਰਦੀ ਲਈ ਹੈਗੀ।
ਹੂੰ ਹੂੰ ਫੇਸ ਬੜਾ ਚੰਗਾ, ਰਾਜੀ ਰੂਜੀ ਫੁੱਲ ਆ, ਉੱਤੋਂ ਵੀ ਪੱਧਰ ਆ ਬਾਈ।
ਹਾਂ, ਦੂਜੇ ਸੂਏ ਬਾਈ ਉੱਨੀ ਵੀਹ ਕਿਲੋ ਉੱਤੇ ਚੱਲੀ ਆ ਇਹ। ਇਹ ਕਹਿਣ ਵਾਲਾ ਤਾਂ ਹੈ ਨਹੀਂਗਾ ਵੀ ਕਹਾਂ ਕੁਛ ਨਿਕਲੂਗਾ ਕੁਛ।
ਹੂੰ ਹੂੰ
ਠੀਕ ਹੈ ਨਾ ਗੱਲ, ਬਾਕੀ ਬਾਈ ਲਾਣ ਚੋਂ ਘਾਣ ਨਿਕਲਣਾ।
ਠੀਕ ਆ। ਹੂੰ ਠੀਕ ਆ ਬਾਈ।
ਠੀਕ ਹੈ ਨਾ, ਜਾਨ ਪ੍ਰਾਣ ਓਕੇ ਰਿਪੋਰਟ ਹੋਊਗੀ, ਜਿੱਥੇ ਮਰਜ਼ੀ ਖੜਾ ਲਾ, ਓਕੇ ਹੋਣਗੀਆਂ ਡੇਟਾਂ।
ਹੂੰ ਸਹੀ ਗੱਲ ਆ। ਕਹਿੰਦੀ ਕੁਛ ਨਹੀਂ ਕਰਮ ਲੈ, ਤੋਰਾ ਤਾਰਾ ਕਮਾਲ ਦਾ।
ਅਜੇ ਤਾਂ ਬਾਈ ਬੈਠ ਨੇ ਇੱਕ ਦੋ ਦਿਨ ਲੈ ਜਾਣੇ ਹੈਗੇ।
ਹੂੰ ਸਹੀ ਗੱਲ ਆ ਬਾਈ,
ਹਾਂ, ਤੋਰਾ ਤਾਰਾ ਬੈਠਦਾ ਬਹੁਤ ਚੰਗਾ ਵੀਰੇ,
ਬਹੁਤ ਚੰਗਾ ਫੇਸ ਬੜਾ ਚੰਗਾ, ਰਾਜੀ ਫੁੱਲ ਆ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਚੰਗਾ ਗਾ।
ਵੱਡੀ ਬੁੱਢੀ ਬਹੁਤ ਆ ਬਾਈ, ਚਾਰ ਤੇ ਬਲੀ ਵੀ ਆ ਇਹ।
ਹੂੰ ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਦੀਪੇ ਫਿਰ?
ਮੁੱਲ ਡਾਕਟਰ ਸ਼ਾਇਦ ਗਾਂ ਅੱਜ ਰਾਤ ਨੂੰ ਸੂ ਵੀ ਸਕਦੀ ਆ, ਕਿਉਂਕਿ ਮੈਨੂੰ ਲੱਗਦੇ ਇਹਦੇ ਲੱਛਣ ਸੂਪ।
ਹੂੰ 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 ਹੂੰ
ਕਹਿਣਾ ਕੀ ਆ, ਆ ਵੀਰੇ ਮਾੜੀਆਂ ਮਾੜੀਆਂ ਫੋਟਾਂ ਜਿਹੀਆਂ ਮਗਰ ਉਹੀ ਆ, ਵੈਸੇ ਕੋਈ ਫੋਟ ਨਹੀਂ ਛਾਂਗ ਨਹੀਂ, ਦੱਸਿਆ ਚੰਗਾ ਹੁੰਦਾ।
ਹੂੰ ਚੱਲਦੀਆਂ ਨਹੀਂ। ਹੂੰ ਸਹੀ ਗੱਲ।
ਕਈ ਵਾਰ ਵੀਰੇ ਸੌਦਾ ਹੋ ਗਏ, ਜਿਹਨੇ ਲੈਣੀ ਹੈ ਜਾਂ ਨਹੀਂ ਵੀ ਲੈਣੀ, ਇੱਥੇ ਆ ਕੇ ਬਾਈ ਬੰਦਾ ਆਇਆ ਉਹ ਕਰਦਾ, ਉਹ ਗੱਲ ਅਗਲੇ ਨੂੰ ਪਹਿਲਾਂ ਦੱਸ ਦੋ ਯਾਰ, ਕਿਉਂਕਿ ਅਗਲੇ ਦਾ ਬਾਈ ਮੁੜ ਕੇ ਯਾਰ ਮੱਥਾ ਨਾ ਵੱਜੇ।
ਹੂੰ ਹੂੰ ਸਹੀ ਗੱਲ।
ਠੀਕ ਹੈ ਨਾ ਗੱਲ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ, ਬਹੱਤਰ ਹਜ਼ਾਰ ਦੀ ਵੈੜ ਦੇਵਾਂਗੇ ਵੀਰੇ।
ਹੂੰ ਸਹੀ ਗੱਲ ਆ। ਹੂੰ ਠੀਕ ਆ ਬਾਈ।
ਠੀਕ ਆ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਦੀ ਬੈੜ ਦੇ ਦਿਆਂਗੇ।
ਹਾਂ ਬਹੱਤਰ ਹਜ਼ਾਰ ਦੀ ਵੱਛੀ ਦੇਵਾਂਗਾ ਬਾਈ, ਜਾਨ ਜਿੰਦ ਓਕੇ ਰਿਪੋਰਟ ਹੋਊਗੀ ਵੈੜ ਦੀ।
ਹੂੰ ਸਮੀ ਪਲੀ ਰਾਜੀ ਰੂਜੀ ਫੁੱਲ, ਲੇਵਾ ਬਹੁਤ ਆ, ਢਿੱਲਾਂ ਹਜੇ ਵੀ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੋ ਫਿਰ ਸੋ।
ਆ ਇਹਦਾ ਬਹੁਤ ਸੋਹਣਾ ਬਾਈ ਯਾਰ, ਹਾਂ ਜਾਨ ਜਿੰਦ ਬਹੁਤ ਆ ਬਈ ਵੈੜ ਚ।
ਨਗਸੀ ਭਰਾ ਕੋਲੇ ਦੋ ਦੋਨੀ ਰਖਾਤੀ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।